ਤਾਂ ਮੈਂ ਬੇਨਤੀ ਕਰਦਾ ਦੇਸ਼ ਵਾਸੀ ਵਿਦਿਆਰਥੀ ਲੋਕ ਭਲਾਈ ਸੰਗਠਨ ਦੇ ਸੂਬਾ ਪ੍ਰਧਾਨ ਨੇ ਸਾਥੀ ਰਜਿੰਦਰ ਸਿੰਘ ਆਪਣੀ ਗੱਲਬਾਤ ਤਿੰਨ ਮਿੰਟਾਂ ਲਈ ਸਾਂਝੀ ਕਰਨਗੇ ਤੇ ਉਹਨਾਂ ਦੇ ਸਾਥੀ ਆਏ, ਉਹਨਾਂ ਦੀ ਤਹਿ ਦਿਲੋਂ ਧੰਨਵਾਦ ਧੰਨਵਾਦ ਕਰਦੇ ਹਾਂ। ਰਜਿੰਦਰ ਸਿੰਘ ਜੀ।
ਸਾਥੀਓ, ਵੱਖ-ਵੱਖ ਪਿੰਡਾਂ ਤੋਂ ਆਏ ਮੇਰੇ ਬਜ਼ੁਰਗ, ਮੇਰੇ ਵੀਰ, ਮੇਰੀਆਂ ਭੈਣਾਂ, ਜੋ ਕਿ ਆਪਦੇ ਰੋਜ਼ਗਾਰ ਨੂੰ ਬਚਾਉਣ ਦੇ ਲਈ ਆਏ ਨੇ, ਤੇ ਨਾਲ ਹੀ ਮੈਂ ਬੇਨਤੀ ਕਰਾਂਗਾ ਕਿ ਆਪਾਂ ਨੂੰ ਰੋਜ਼ਗਾਰ, ਆਪਣੀਆਂ ਮੰਗਾਂ, ਉਹਨਾਂ ਨੂੰ ਬਚਾਉਣ ਦੇ ਲਈ ਜਿਨ੍ਹਾਂ ਨੇ ਸਿਰ ਜੋੜ ਕੇ ਬੈਠ ਕੇ ਫੈਸਲਾ ਕਰਨ ਦਾ ਹੱਕ ਦਿੱਤਾ, ਆਪਾਂ ਪਹਿਲਾਂ ਉਹਨਾਂ ਦਾ ਨਾਰਾ ਬੁਲੰਦ ਕਰਾਂਗੇ ਤੇ ਤੁਸੀਂ ਮੇਰੇ ਪਿੱਛੇ ਪਿੱਛੇ ਉਸ ਨਾਰੇ ਨੂੰ ਬੁਲੰਦ ਕਰਨਾ ਹੈ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਮਜ਼ਦੂਰ, ਜੈ ਜਵਾਨ, ਜੈ ਕਿਸਾਨ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਮਜ਼ਦੂਰ, ਜੈ ਜਵਾਨ, ਜੈ ਕਿਸਾਨ। ਸਾਥੀਓ, ਤੁਹਾਡਾ ਸਾਰਿਆਂ ਦਾ ਆਉਣ ਤੇ ਇੱਥੇ ਧੰਨਵਾਦ ਹੈ। ਤੇ ਇਸੇ ਤਰ੍ਹਾਂ ਹੀ ਜਿਸ ਤਰੀਕੇ ਨਾਲ ਤੁਸੀਂ ਮਾਨਸਾ ਦੇ ਵਿੱਚ ਇਕੱਠ ਕੀਤਾ, ਜੇਕਰ ਆਪਾਂ ਇਸੇ ਤਰ੍ਹਾਂ ਇਕੱਠ ਹਰ ਇੱਕ ਤਹਿਸੀਲ ਤੇ ਜ਼ਿਲ੍ਹੇ 'ਚ ਕਰਾਂਗੇ ਤਾਂ ਸਰਕਾਰਾਂ ਨੇ ਤੁਹਾਡੇ ਮਨਰੇਗਾ ਦੇ ਕੰਮ ਤਾਂ ਬਹਾਲ ਕਰਨੇ ਹੀ ਹੈ, ਨਾਲ ਤੁਹਾਡੀਆਂ ਹੋਰ ਕਾਫੀ ਮੰਗਾਂ, ਤੁਹਾਡੇ ਕਈ ਹੋਰ ਫੈਸਲੇ ਹੈ, ਉਹਨਾਂ ਨੂੰ ਵੀ ਉਹ ਨਾਲ ਦੀ ਨਾਲ ਮੰਨਣ ਲਈ ਤਿਆਰ ਹੋ ਜਾਣਗੇ। ਅੱਜ ਅੱਜ ਤੁਹਾਡਾ ਮੌਕਾ ਗਾ ਇਕੱਠੇ ਹੋਣ ਦਾ ਤੇ ਉਹਨਾਂ ਨੂੰ ਜਵਾਬ ਦੇਣ ਦਾ, ਕਿਉਂਕਿ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਪੰਜਾਬ ਤੇ ਦੇਸ਼ਵਾਸੀ ਵਿਦਿਆਰਥੀ ਲੋਕ ਭਲਾਈ ਸੰਗਠਨ ਪੰਜਾਬ ਅਤੇ ਹੋਰ ਮਜ਼ਦੂਰ ਜਥੇਬੰਦੀਆਂ ਇਹ ਸੰਘਰਸ਼ ਨੂੰ ਲਗਾਤਾਰ ਲੜ ਰਹੀਆਂ। ਇਸੇ ਲਈ ਹੀ ਕੇਂਦਰ ਸਰਕਾਰ ਦੇ ਮੰਤਰੀ ਜਲੰਧਰ ਦੇ ਵਿੱਚ ਮਜ਼ਦੂਰਾਂ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਹੌਸਲਾ ਦੇ ਰਹੇ ਆ। ਹੌਸਲਾ ਕੀ ਦੇ ਰਹੇ ਆ? ਵੀ ਜਿਹੜੀ ਤੁਹਾਡੀ ਦੋ ਸੌ ਦਿਨ ਦੀ ਮੰਗ ਸੀਗੀ, ਉਹ ਅਸੀਂ ਡੇਢ ਸੌ ਦੀ ਕਰਤੀ। ਤੇ ਇਹ ਜਿੱਤ ਕਿਸੇ ਇੱਕ ਦੀ ਨਹੀਂ, ਤੁਹਾਡੀ ਸਾਰਿਆਂ ਦੀ ਹੈ ਤੇ ਸਾਰੇ ਸੰਘਰਸ਼ ਦੀ ਹੈ। ਤੇ ਸਾਥੀਓ, ਆਉਣ ਵਾਲੇ ਸਮੇਂ ਦੇ ਵਿੱਚ ਇਹ ਤੁਹਾਨੂੰ ਤਿੰਨ ਸੌ ਦਿਨ ਵੀ ਦੇਣਗੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਹਜ਼ਾਰ ਰੁਪਇਆ ਦਿਹਾੜੀ ਵੀ ਕਰਨਗੇ। ਆਉਣ ਵਾਲੇ ਸਮੇਂ ਦੇ ਵਿੱਚ ਉਹ ਤੁਹਾਡੀ ਸਿੱਖਿਆ ਪ੍ਰਣਾਲੀ ਆ ਜਿਹੜੀ ਜਿਹੜੀ ਦਿਨ ਬ ਦਿਨ ਖਤਮ ਕਰੀ ਜਾਂਦੇ ਆ, ਉਸ ਨੂੰ ਵੀ ਕਿਤੇ ਨਾ ਕਿਤੇ ਬਹਾਲ ਕਰਨਗੇ। ਇਹ ਸਾਰਾ ਫੇਰ ਹੋਏਗਾ ਜੇਕਰ ਤੁਸੀਂ ਪਿੰਡ ਪਿੰਡ ਦੇ ਵਿੱਚੋਂ ਉੱਠ ਕੇ ਆਓਗੇ। ਤੇ ਇੰਨਾ ਕਹਿੰਦਾ ਹੋਇਆ ਤੁਹਾਡੇ ਤੋਂ ਇਜਾਜ਼ਤ ਲੈਣਾ ਤੇ ਨਾਲ ਦੁਬਾਰਾ ਤੋਂ ਨਾਰੇ ਨੂੰ ਬੁਲੰਦ ਕਰਦੇ ਹਾਂ ਆਪਾਂ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਮਜ਼ਦੂਰ, ਜੈ ਜਵਾਨ, ਜੈ ਕਿਸਾਨ। ਧੰਨਵਾਦ।